ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਆਸਲ। ਆਸਲ ਪਿੰਡ ਦੋਸਤੋ ਬਿਲਕੁਲ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭੱਗੂਪੁਰ ਪਿੰਡ ਬਿਲਕੁਲ ਲਾਗੇ ਆ, ਪੱਟੀ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਆਸਲ। ਵੀਰ ਗੁਰਲਫਟੈਣ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ ਤੇ ਵਧੇਰੇ ਨਗ ਜਿਹੜੇ ਆ ਵੀਰ ਸੱਜਰ ਪਸ਼ੂ ਵੀ ਵੈਸੇ ਆਉਂਦੇ ਆ, ਵੈਸੇ ਤੋਕੜ ਗੱਭਣ ਪਸ਼ੂ ਜਿਹੜੇ ਆ ਤੁਹਾਨੂੰ ਜ਼ਿਆਦਾ ਹੀ ਗਿਣਤੀ ਦੇ ਵਿੱਚ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ। ਅੱਜ ਵੀ ਇਸ ਕਵਰੇਜ ਵਿੱਚ ਇੱਕ ਉੱਚੇ ਬੱਚੇ ਦੇ ਵਿੱਚ ਤੁਹਾਨੂੰ ਮੱਝ ਦਿਖਾ ਦਾਂਗੇ ਤੇ ਦੋ ਜਿਹੜੀਆਂ ਮੱਝਾਂ ਝੋਟੀਆਂ ਨੇ ਦੋਸਤੋ, ਤੋਕੜ ਗੱਭਣ ਮੱਝਾਂ ਨੇ, ਥੱਲੇ ਦੁੱਧ ਵੀ ਚੰਗਾ। ਬਾਕੀ ਕਿੰਨੇ ਕਿੰਨੇ ਮਹੀਨਿਆਂ ਦੀਆਂ ਜਿਹੜੀਆਂ ਦੋਸਤੋ ਇਹ ਗੱਭਣ ਨੇ, ਚੈੱਕ ਪਾਸ ਨੇ, ਉਹ ਪੂਰੀ ਡਿਟੇਲ ਆਪਾਂ ਵੀਰ ਲਫਟੈਣ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਘਰ ਆਣ ਕੇ ਨਰਕ ਪਰਖਾ ਤਸੱਲੀ ਆ, ਜੋ ਵੀ ਦੁੱਧ ਦੱਸਿਆ ਜਾਊਗਾ, ਜਿੰਨਾ ਸੂਆ ਦੱਸਿਆ ਜਾਊਗਾ, ਜਿੰਨੇ ਟਾਈਮ ਦੀ ਗੱਭਣ ਦੱਸੀ ਜਾਊਗੀ, ਉਹਦੀ ਵੈਰੀਫਾਈ, ਉਹਦੀ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਤੇ ਕਿਉਂਕਿ ਗੱਭਣ ਤੋਕੜ ਪਸ਼ੂਆਂ ਦੇ ਕਾਫੀ ਵੀਰ ਫੋਨ ਕਾਲਾਂ ਕਰਦੇ ਆ। ਅੱਜ ਜਿਹੜੇ ਦੋਸਤੋ ਦੋ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ ਗੱਭਣ ਤੋਕੜ, ਇੱਕ ਉੱਚੇ ਬੱਚੇ ਦੇ ਵਿੱਚ ਮੱਝ ਦਿਖਾ ਦਾਂਗੇ। ਇਹਨਾਂ ਪਸ਼ੂਆਂ ਦਾ ਹੁਣ ਥੱਲੇ ਮੌਕੇ ਤੇ ਕਿੰਨਾ ਹਾਜ਼ਰ ਆ ਦੁੱਧ, ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ ਵੀਰ ਗੁਰਲਫਟੈਣ ਦੇ ਨਾਲ। ਅੱਜ ਤਰੀਕ ਦੋਸਤੋ ਸੱਤ ਅਪ੍ਰੈਲ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਸਾਂਝੀ ਵੀਰ ਗੁਰ ਗੁਰਲਫਟੈਣ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਲਫਟੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਸਭ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ।
ਵਧੀਆ ਜੀ।
ਤੇ ਲਫਟੈਣ ਜ਼ਿਆਦਾਤਰ ਜਿਹੜੇ ਵੀਰ ਨਾਗ ਆਪਣੇ ਕੋਲ ਆ ਉਹ ਤੋਕੜ ਗੱਭਣ ਹੀ ਆਉਂਦੇ ਆ। ਪਿੱਛੇ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਵੀ ਤੋਕੜ ਗੱਭਣ ਪਸ਼ੂ ਤੁਹਾਡੇ ਕੋਲ ਦੋ ਤਿੰਨ ਨਾਗ ਜਿਹੜੇ ਆ ਹੁੰਦੇ ਆ ਇੱਥੇ।
ਤੋਕੜ ਗੱਭਣ ਵੀਰ ਜੀ ਥੋੜਾ ਜਿਹਾ ਆਪਣਾ ਜ਼ਿਆਦਾ ਆਉਂਦੇ ਪਹੂ ਉਹਦਾ ਆਪਣੇ ਕੋਲ।
ਹਾਂਜੀ।
ਉਹਦਾ ਸੱਜਰ ਪਹੂ ਆਪਣੇ ਕੋਲ ਤੁਹਾਨੂੰ ਦੱਸਣ ਦਿਆ ਵੀ ਡੇਅਰੀਆਂ ਵਾਲੇ ਵੀਰ ਨਹੀਂ ਵੀ ਖਲੋਂਦੇ ਆਪਣੇ ਕੋਲ। ਸੱਜਰ ਪਹੂ ਆਉਂਦਾ ਵਾ, ਉਹਨੂੰ ਉਹਦਾ WhatsApp ਤੇ ਵੀਡੀਓ ਪਾ ਦੀ, ਉਹਦਾ ਲੈ ਜਾਂਦੇ ਉਹ।
ਹਾਂ, ਲੈ ਜਾਂਦੇ ਆ, ਠੀਕ ਆ।
ਹਾਂਜੀ।
ਤੇ ਚਲੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜ਼ਿਆਦਾ ਮੰਗ ਜਿਹੜੀ ਤੋਕੜ ਗੱਭਣ ਪਸ਼ੂਆਂ ਦੀ ਵੀ ਹੁੰਦੀ ਆ ਵੀਰਾਂ ਨੂੰ।
ਹਾਂਜੀ, ਅੱਗੇ ਵੀਰ ਵੀ ਆਪਾਂ ਪਿਛਲੀ ਵੀਡੀਓ ਵੀ ਪਾਈ ਸੀ ਤੋਕੜਾਂ ਗੱਭਣਾ ਪਹੂਆਂ ਦੀ, ਤੇ ਉਹਦੇ ਵਿੱਚ ਵੀ ਹੁਣ ਪਹੂ ਦੇ ਦੋ ਹੀ ਆ, ਤੇ ਵੀਰ ਖਰੀਦਣ ਵਾਲੇ ਵੀ ਵੀਰ ਵੀ ਹਰ ਕੋਈ ਕਹਿੰਦਾ ਵੀ ਮੈਂ ਤੋਕੜ ਗੱਭਣ ਲੈਣੀ ਆ, ਤੇ ਉਹਦਾ ਕਰਕੇ ਵੀਰ ਕਈਆਂ ਦੀ ਜ਼ਿਆਦਾ ਵੀਰਾਂ ਦੀ ਨੀਲੀ ਦੀ ਡਿਮਾਂਡ ਹੀ ਸੀ, ਪੀਲੀ ਵਾਲੀ ਆਪਾਂ ਮੋਹਰਾ ਨਸਲ ਦੀਆਂ ਪਾਈਆਂ ਸੀ ਦੋ ਮਈਆਂ, ਐਰਕੀਆਂ ਆਪਣੇ ਉਹ ਨੀਲੀ ਦੀ ਡਿਮਾਂਡ ਹੀ, ਆਪਾਂ ਨੀਲੀ ਲੈ ਕੇ ਆਏ ਐਰਕੀ।
ਹਾਂ, ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਨੀਲੀ ਦੀ ਆ ਇਹ, ਨੀਲੀ ਦੀ ਇਹ ਤੋਕੜ ਗੱਭਣ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ, ਇਹ ਵੀ ਤੋਕੜ ਗੱਭਣ ਵੀਰ ਜੀ।
ਲਓ ਦੋਸਤੋ, ਬਹੁਤ ਖੂਬਸੂਰਤ ਆਪਾਂ ਸ਼ੁਰੂਆਤ ਇਸੇ ਮੱਝ ਤੋਂ ਕਰਾਂਗੇ। ਵੱਡੇ ਕੱਦ ਕਾਠ ਦੇ ਵਿੱਚ ਆ, ਸਰੀਰਕ ਢਾਂਚੇ ਵੱਡੇ ਦੀ ਜਿਹੜੀ ਇਹ ਮਹਿ ਆ, ਠੀਕ ਆ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ, ਭਾਊ ਫਤਿਹ ਸਿੰਘ ਉਹਨਾਂ ਦੇ ਘਰ ਪਹੁੰਚੇ ਆ ਦੋਸਤੋ। ਬਹੁਤੇ ਵੀਰ ਜਾਣਦੇ ਉਹਨਾਂ ਨੂੰ, ਬਹੁਤ ਵੀਡੀਓ ਇੱਥੋਂ ਪਾਈਆਂ ਨੇ, ਠੀਕ ਆ ਜੀ। ਕਾਫੀ ਮਾਲ ਲਿਆਉਂਦੇ ਸੀਗੇ ਵੱਡੀ ਗਿਣਤੀ ਦੇ ਵਿੱਚ। ਮੈਨੂੰ ਲੱਗਦਾ ਵੀ ਰੋਜ਼ ਦੀ ਨਵੀਂ, ਦੂਜੇ ਦਿਨ ਤੀਜੇ ਦਿਨ ਨਵੀਂ ਅਪਡੇਟ ਹੁੰਦੀ ਸੀ ਇਸ ਘਰੋਂ, ਠੀਕ ਆ।
ਹਾਂਜੀ ਹਾਂਜੀ।
ਤੇ ਵੀਰ ਲਫਟੈਣ, ਸ਼ੁਰੂਆਤ ਨਾਲ ਦੀ ਨਾਲ ਕਰ ਲਈਏ ਵੀਰ ਇਸੇ ਮਹਿ ਤੋਂ। ਤੇ ਇਹਦਾ ਸੂਆ ਦੱਸ ਦਈਏ ਵੀ ਇਹ ਕਿੰਨਵੇਂ ਸੂਬੇ ਦੀ ਅੱਗੇ ਗੱਭ ਆ ਤੇ ਹੁਣ ਕਿੰਨਵੇਂ ਸੂਬੇ ਦੇ ਵਿੱਚ ਚੱਲਣ ਡਈ ਹੈ।
ਇਹ ਵੀ ਜੀ ਵੀਰ ਜੀ ਘਰ ਵਾਲੇ ਦੇ ਦੂਸਰੇ ਸੂਆ ਆਂਦੇ ਸੀ ਵੀਰ ਜੀ ਇਹ, ਤੇ ਉਹਦਾ ਲੱਗਦੀ ਵੀ ਆਪਣੇ ਬੋਡੀ ਮੰਤਰ ਤੋਂ ਦੂਸਰੇ ਸੂਏ ਹੀ ਆ।
ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਦਾ ਕੋਈ ਵੀਡੀਓ ਕਰ ਲੇ ਜੱਜਮੈਂਟ।
ਹਾਂ, ਆ ਤੁਹਾਡਾ ਇਰਾਦਾ ਵੀ ਅੱਗੇ ਤੀਜੇ ਸੂਬੇ ਲਈ ਗੱਭ ਆ।
ਹਾਂ, ਤੀਸਰੇ ਲਈ ਗੱਭ ਆ।
ਅੱਛਾ, ਚੌਂ ਮਹੀਨਿਆਂ ਦੀ ਪੂਰੀ ਹੋ ਗਈ ਆ ਕੰਪਲੀਟ, ਚਾਰ ਮਹੀਨੇ।
ਹਾਂਜੀ, ਚੌਹਾਂ ਮਹੀਨੇ ਵੀ ਜੀ ਹੋ ਗਈ ਆ ਆਪਣੇ ਕੋਲ ਆਈ ਨੂੰ ਅੱਜ ਪੰਜ ਸੱਤ ਦਿਨ ਹੋ ਗਏ ਸਰੋਂ।
ਅੱਛਾ ਜੀ।
ਹਾਂਜੀ, ਚੌਹਾਂ ਮਹੀਨਿਆਂ ਦੀ ਆਪਾਂ ਚੈੱਕ ਕਰਾ ਕੇ ਲਿਆਂਦੀ ਸੀ।
ਅੱਛਾ, ਆਪਾਂ ਆਪਣੇ ਹੱਥੀਂ ਚੈੱਕ ਕਰਵਾ ਲਈ ਆ।
ਹਾਂ, ਚੈੱਕ ਕਰਾ ਕੇ ਲਿਆਂਦੀ ਸੀ।
ਠੀਕ ਆ। ਦੁੱਧ ਹੁਣ ਇਸ ਟਾਈਮ ਕਿੰਨਾ ਹਾਜ਼ਰ?
ਦੁੱਧ ਵੀ ਜੀ ਇਸ ਲਈ ਉਹਦਾ ਅੱਠ ਕਿਲੋ ਦੁੱਧ ਆ, ਤੇ ਵੀਰ ਕੋਈ ਜਿਹੜਾ ਕੋਈ ਕਿਸੇ ਦੇ ਘਰੇ ਜਾ ਕੇ ਵੀਰ ਕੋਈ ਆਖੇ ਵੀ ਪਾਈਆ ਖੰਡ ਘੱਟ ਨਾ ਨਿਕਲੇ, ਸੱਤ ਕਿਲੋ ਵੀਰ ਕੋਈ ਮੰਨ ਕੇ ਲੈ ਜੇ
ਹਾਂਜੀ। ਬਈ ਨਾ ਪਾਈਆ ਇੱਧਰ ਤੇ ਨਾ ਪਾਈਆ ਅੰਦਰ ਨਾ ਬਾਹਰ।
ਉਧਰ ਵੀ ਆਪਾਂ ਕਿਲੋ ਘੱਟ ਹੀ ਦੱਸਾਂਗੇ ਵੀਰ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਸੱਤ ਕਿਲੋ ਦੁੱਧ।
ਹਾਂਜੀ, ਜੇ ਕਿ ਘਰੇ ਵੀਰ ਦੇ ਜਾ ਕੇ ਘਰੇ ਵੱਧ ਨਿਕਲੂਗਾ, ਅਗਲਾ ਫਿਰ ਇਹ ਚੀਜ਼ ਦਾ ਲਾਂਭਾ ਨਹੀਂ ਦਿੰਦਾ ਵੀ ਵੀਰ ਜੀ ਹਾਂ ਵੀ ਦੁੱਧ ਤੁਸੀਂ ਅੱਠ ਕਿਲੋ ਦੱਸਿਆ, ਸੱਤ ਕਿਲੋ ਨਿਕਲਿਆ।
ਹਾਂਜੀ, ਠੀਕ ਹੈ ਜੀ। ਲਓ ਜੀ,
ਹਾਂਜੀ, ਇਹ ਕਰਕੇ ਆਪਾਂ ਕਿਲੋ ਘੱਟ ਹੀ ਦੱਸਾਂਗੇ, ਸੱਤ ਕਿਲੋ ਦੁੱਧ ਵੀਰ ਕੋਈ ਪੱਕਾ ਵੀਰ ਕਿਲੋ ਵਰਗਾ ਮਿਹਨਤੀ ਕਰਕੇ ਲੈ ਜੇ ਭਾਵੇਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਸੱਤ ਕਿਲੋ ਦੁੱਧ ਜਿਹੜਾ ਮਿੰਤੀ ਗਿਣਤੀ ਵਾਲਾ, ਇਹਦੇ ਥੱਲੇ ਸੱਤ ਕਿਲੋ ਦੁੱਧ, ਚੌਂ ਮਹੀਨਿਆਂ ਦੀ ਗੱਭ ਚੈੱਕ ਪਾਸ ਆ, ਆਪਣੇ ਹੱਥੀਂ ਕਰਵਾਈ ਆ ਲਫਟੈਨ ਹੋਣਾ ਨੇ।
ਬਾਕੀ ਇਹ ਕਿ ਵੀ ਜੀ ਬੋਡੀ ਬਣਤਰ ਦੀ ਵੱਡੀ ਵੱਡੀਆਂ ਮਈਆਂ ਜਿਆ, ਛੋਟੀਆਂ ਮਈਆਂ ਜਿੰਨੀਆਂ।
ਹਾਂ, ਨਹੀਂ ਵੱਡੀਆਂ ਮੱਝਾਂ 'ਚ ਫੁੱਲ ਵੱਡੀ ਹੈ ਕਿ ਕੋਈ ਛੋਟੀ ਜਾਂ ਮਧਰੀ ਸਮੱਧਰ ਨਹੀਂ ਗੀ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ, ਵੱਡੀਆਂ ਮਈਆਂ ਜਿਆ। ਹਾਂਜੀ, ਫੁੱਲ ਵੱਡੀ। ਹਾਂਜੀ
ਕੱਦ ਬੁੱਤ ਦੋਸਤੋ ਵੇਖਦੇ ਆ ਸਾਰੀ ਪਤਾ ਲੱਗ ਜਾਣਾ, ਪੂਰੀ ਵੱਡੀ ਆ, ਲੰਬੀ ਲੰਬੀ ਪੂਰੀ ਆ, ਵੇਲ ਬੂਲ ਕਾਫੀ ਸੋਹਣੀ ਆ ਇਸ ਮਹਿ ਦੀ।
ਹਾਂਜੀ
ਬਾਕੀ ਨੀਲੀ ਦੀ ਆ, ਠੀਕ ਹੈ ਜੀ, ਪਿਓਰ ਨੀਲੀ ਦੀ ਆ।
ਹਾਂਜੀ। ਬਾਕੀ ਵੀ ਜੀ ਆਪਾਂ ਮਾੜਾ ਜਿਹਾ ਜ਼ਿਕਰ ਕਰ ਦਈਏ ਵਿੱਚ, ਉਦਾਂ ਵੀ ਅਣਜਾਣ ਬੰਦੇ ਨੂੰ ਨਹੀਂ ਵੀ ਪਤਾ ਲੱਗੂਗਾ।
ਆ ਜ਼ਰੂਰ ਜੀ, ਆਪਦਾ ਦੱਸੋ ਜੀ।
ਹਾਂਜੀ, ਐ ਥਾਂ ਜੇ ਬਹਿਣੀ ਵਾਲੇ ਥਾਂ 'ਚ ਕੋਈ ਪੰਜਾਂ ਸੱਤਾਂ ਧਾਰਾਂ ਦਾ ਫਰਕ ਹੈ ਵੀਰ ਜੀ, ਕਬਹਿਣੀ ਵਾਲੀ ਸਾਈਡ।
ਆ ਜਿਹੜਾ ਕਬਹਿਣੀ ਵਾਲੀ ਸਾਈਡ ਆ, ਮਗਰਲੇ ਥਣ ਚ ਪੰਜ ਸੱਤ ਕੀ ਧਾਰਾਂ ਬਸ।
ਹਾਂਜੀ, ਮਗਰਲੇ ਥਾਂ 'ਚ ਪੰਜਾਂ ਸੱਤਾਂ ਧਾਰਾਂ ਦਾ ਵੀਰ ਜੀ। ਹਾਂਜੀ ਜੀ, ਕੋਈ ਅਣਜਾਣ ਬੰਦਾ ਚੋਏ ਨਹੀਂ ਵੀ ਪਤਾ ਲੱਗੂਗਾ, ਪਰ ਇਹ ਆ ਵੀ ਆਪਣਾ ਦੱਸ ਕੇ ਵੀਰ ਜੀ ਫਰਜ਼ ਆ ਭਾਵੇਂ।
ਠੀਕ ਹੈ, ਠੀਕ ਹੈ ਜੀ। ਆਹ ਲਓ ਦੋਸਤੋ, ਮੋਸਟਲੀ ਜਿਹੜੇ ਬੰਨੇ ਬਹਿ ਕੇ ਚਬਾਈ ਕਰਦੇ ਆ, ਉਸ ਸਾਈਡ ਵਾਲੇ ਮਗਰਲੇ ਥਣ ਦੇ ਵਿੱਚੋਂ ਜਿਹੜੀਆਂ ਪੰਜ ਸੱਤ ਧਾਰਾਂ ਦਾ ਫਰਕ ਆ।
ਹਾਂਜੀ ਹਾਂਜੀ, ਉਹ 'ਚ ਧਾਰਾ ਘੱਟ ਆ ਪੰਜ ਸੱਤ।
ਬਾਕੀ ਮੱਝ ਕਿਸੇ ਪਾਸਿਓਂ ਖੁੰਝੀ ਨਹੀਂ ਗੀ ਕਰਮਾਂ ਵਾਲੀ, ਵੱਡੇ ਕੱਦ ਕਾਠ ਦੇ ਵਿੱਚ ਸੱਤ ਕਿਲੋ ਦੁੱਧ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਵੱਡੇ ਕੱਦ ਕਾਠ ਦੇ ਵਿੱਚ, ਠੀਕ ਹੈ ਜੀ।
ਹਾਂਜੀ,
ਬਿੱਲੀ ਮਣਕੀ ਅੱਖ ਆ, ਚਾਰੇ ਖੁਰ ਧੋਤੇ ਆ, ਹਵਾਨੇ ਤੇ ਡੱਬ।
ਬਾਕੀ ਵੀਰ ਜੀ ਜਿੱਦਣੇ ਤਿਆਰ ਹੋਊਗੀ ਉਦੋਂ ਇਹ ਗੱਲਾਂ ਇਹਦੀਆਂ ਹੋਰ ਹੋਣਗੀਆਂ ਮੈਂ ਦੀਆਂ।
ਹਾਂ
ਅੱਜ ਚਲੋ ਅੱਜ ਨਹੀਂ ਮਾਰੇ ਕਿਸੇ ਬੰਨੇ ਖੁੰਝੀਏ ਵੀ ਰਾਜੀ ਰੂਜੀ ਪੂਰੀ ਆ ਬਈ ਆਪਾਂ।
ਹਾਂ, ਨਹੀਂ ਚੰਗੇ ਪੈਸਿਆਂ ਦੀ ਮੱਝ ਆ, ਜੇਕਰ ਸੱਜਣ ਨੂੰ ਸੱਜਰ ਨੂੰ ਵੀ ਹੱਥ ਪਾਵੇ ਚੰਗੇ ਪੈਸੇ ਵਟਾਊਗੀ ਕਰਮਾਂ ਵਾਲੀ ਗਾਂਹ ਜਾ ਕੇ।
ਹਾਂਜੀ ਹਾਂਜੀ,
ਬਾਕੀ ਫਿਲਹਾਲ ਦੋਸਤੋ ਇਹ ਤੋਕੜ ਗੱਬਣ ਜਿਹੜੀ ਅੱਜ ਵੀਰ ਇਹ ਮੱਝ ਸੇਲ ਕਰਦਾ ਪਿਆ, ਤੋਕੜ ਗੱਬਣ ਇਸ ਸਟੇਜ ਤੇ ਆ, ਉਹ ਤੁਹਾਨੂੰ ਪੂਰਾ ਦੱਸ ਹੀ ਦਿੱਤਾ। ਬਾਕੀ ਫੇਸ ਕੁਆਲਿਟੀ ਤੋਂ ਰੰਗ ਢੰਗ ਤੁਸੀਂ ਆ ਨਹੀਂ ਕਾਫੀ ਸੋਹਣੀ, ਮੈਂ ਵੀ ਕਾਫੀ ਡਬਲ ਆ, ਕੋਈ ਲਸੇਰੇ ਚ ਪਣ ਚ ਨਹੀਂ ਹੈਗੀ, ਕਾਫੀ ਸੰਭੀ ਸੰਭਾਲੀ ਆ।
ਮੇਰਾ ਪੰਜ ਫੁੱਟ ਸੱਤ ਇੰਚ ਕੱਦ ਹੈ ਵੀਰ ਜੀ, ਵੇਖ ਲਓ ਇਹਦੀ। ਹਾਂਜੀ,
ਬੇਨ ਬੂਨ ਕਾਫੀ ਜ਼ਿਆਦੀਆਂ ਮੋਟੀਆਂ ਜਿਹੜੀਆਂ ਦੋਸਤੋ ਪਾਈਪਾਂ ਵਾਂਗੂ ਸਾਈਡਾਂ ਤੇ ਦਿਸ ਰਹੀਆਂ ਨੇ ਮੱਝ ਦੇ, ਠੀਕ ਆ। ਬਾਕੀ ਸੱਜਰ ਦਾ ਦੁੱਧ ਚਲੋ ਸਮਾਂ ਅਗਲਾ ਦੱਸ ਦੂਗਾ, ਹੁਣ ਨਾ ਤਾਂ ਵੀਰ ਨੂੰ ਪਤਾ ਵੀ ਸੱਜਰ ਦਾ ਦੁੱਧ ਕਿੰਨਾ ਸੀਗਾ, ਕਿਉਂਕਿ ਤੋਕੜ ਗੱਬਣੇ ਨਾਲ ਖਰੀਦੀ ਆ।
ਭਰਾ ਵੀ। ਹਾਂਜੀ,
ਜੇਕਰ ਅੱਜ ਸੱਤ ਅੱਠ ਸੱਤ ਅੱਠ ਤੇ ਚੱਲਣ ਡਈ ਆ ਤੇ
ਜੇ ਵਿੱਚ ਤੋਕੜੀ ਸੱਤ ਅੱਠ ਕਿਲੋ ਦੇਣ ਦੀ ਸੱਜਰ ਦਾ ਵਿੱਚ ਚੰਗਾ ਰਿਕਾਰਡ ਹੋਊਗਾ ਜੀ।
ਕੋਈ ਹੋ ਸਕਦਾ ਦੋ ਤਿੰਨ ਮਹੀਨੇ ਬਾਅਦ ਬਣੀ ਵੀ ਹੋਵੇ, ਤੇ ਫਿਰ ਵੀ ਅੱਜ ਅੱਠ ਸੱਤਾਂ ਮਹੀਨਿਆਂ ਦਾ ਸਮਾਂ ਤਾਂ ਹੋ ਹੀ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ, ਹੁਣ ਵੀ ਜੀ ਆ ਟਾਈਮ ਜਿਹੜੀ ਇਹ ਚੌਹਾਂ ਮਹੀਨੇ ਦੀ ਚੈੱਕ ਪਾਸ ਜੀ।
ਤੇ ਆ ਬਿਲਕੁਲ ਜੀ।
ਹਾਂਜੀ,
ਤੇ ਲਫਟੈਨ, ਇਹਦੀ ਡਿਮਾਂਡ ਦੱਸ ਦੇ ਇੱਕ ਕਿੰਨੀ ਕਰਦੇ
ਡਿਮਾਂਡ ਵੀਰ ਜੀ ਉਦਾਂ ਜੇ ਵੀਡੀਓ ਵੇਖਦੇ ਬੜੇ ਆ ਲੋਕ ਵੀਰ ਵੀ ਥੋੜ੍ਹਾ ਤੇਜ਼ੀ ਵੀ ਆ ਗਈ, ਥੋੜਾ ਪੈ ਗਿਆ ਡੰਗਰ ਦਾ ਫਰਕ ਵੀਰ ਜੀ।
ਆ? ਪੈਂਦਾ ਪੈ ਗਿਆ ਜੀ, ਪੈ ਗਿਆ।
ਹਾਂਜੀ, ਤੇ ਪਰ ਹੁਣ ਵੀਰ ਜੀ ਅੱਜ ਦਾ ਮੁੱਲ ਆਪਣਾ ਵੀਰ ਜੀ ਦਾ ਪੈਂਹਠ ਹਜ਼ਾਰ ਦੇ ਦਾਂਗੇ।
ਹਾਂ, ਪੈਂਹਠ ਹਜ਼ਾਰ ਦੀ ਵੀ ਹਾਂ ਨਾ ਹੀ ਹੈ ਇਕੱਲੀ।
ਹਾਂਜੀ, ਹਾਂ ਨਾ ਹੀ ਵੀਰ ਜੀ,
ਬਾਕੀ ਘਰ ਦੀ ਮਾਨ ਤੁਹਾਨੂੰ ਥੋੜਾ ਪਤਾ ਵੀ।
ਥੋੜਾ ਬਹੁਤਾ ਵਿੱਚੋਂ ਕਰ ਦਾਂਗੇ ਛੋਟ ਛੱਪਾ ਜ਼ਰੂਰ, ਘਰੇ ਆਇਆ ਮਾਨ ਤਾਂ ਤੇ ਹੁੰਦਾ ਹੀ ਆ।
ਬਿਲਕੁਲ।
ਹਾਂਜੀ
ਬਾਕੀ ਦੋਸਤੋ ਕਿਸੇ ਪਾਸਿਓਂ ਕਰਮਾਂ ਵਾਲੀ ਵੈਸੇ ਖੁੰਝੀ ਨਹੀਂ ਗੀ, ਜੋ ਤੁਹਾਨੂੰ ਵਿੱਚ ਸੱਚਾਈ ਹੈਗੀ ਕਿਸੇ ਕੰਮ ਦੀ ਉਹ ਦੱਸਦੀ ਵੀ ਪੰਜ ਸੱਤ ਧਾਰਾਂ ਦਾ ਮਗਰਲੇ ਥਾਂ 'ਚ ਫਰਕ ਆ।
ਹਾਂਜੀ,
ਬਾਕੀ ਚੋਣ ਚਾਣ ਪੂਰੀ।
ਕਿਉਂ ਵੀ ਵੀਰ ਜੀ ਕੋਈ ਨਿਆਣਾ ਵੀ ਆ ਕੇ ਚੱਕਰ ਆ ਕੇ ਚੋਲੇ ਨਾ ਆਪਣੇ ਡੰਗਰ 'ਚ ਫਰਕ ਨਾ ਨਿਕਲੂਗਾ ਵੀਰ ਜੀ ਵੀ ਤੁਸੀਂ ਆਹ ਦੱਸਿਆ ਤੇ ਆਹ ਨਿਕਲਿਆ।
ਹਾਂ ਸਹੀ ਹੈ, ਸਹੀ।
ਹਾਂਜੀ,
ਲਓ ਜੀ ਮੈਂ ਚੰਗੀ ਹੈ ਦੋਸਤੋ, ਜਰੂਰ ਤੁਸੀਂ ਧਿਆਨ 'ਚ ਰੱਖ ਲਿਓ। ਸੋਹਣੀ ਆ, ਮੂੰਹ ਮੱਥੇ ਦੀ, ਬਾਡੀ ਬਣਤਰ ਦੀ ਕਾਫੀ ਖੂਬਸੂਰਤ ਆ, ਕੋਈ ਨਿੰਦ ਕੇ ਨਹੀਂ ਜਾਂਦਾ। ਅੱਗੇ ਲਫਟੈਨ ਆ ਗਈ ਮੱਝ ਆਪਣੇ ਕੋਲ,
ਇਹ ਆ ਗਏ ਵੀਰ ਜੀ ਆਪਣੇ ਕੋਲ ਉੱਚੇ ਬੱਚੇ 'ਚ ਮੈਂ
ਕਿੰਨੇ ਕੁ ਮਹੀਨਿਆਂ ਦੀ ਸੂਈ ਆ?
ਸੂਈ ਨੂੰ ਵੀਰ ਜੀ ਮਗਰ ਕੱਟੀ ਆ, ਤੇ ਕੋਈ ਵੀਰ ਆਪਦਾ ਕਿਆਫਾ ਲਾ ਲੇ, ਕੋਈ ਚੌਹਾਂ ਦਾ ਲਾ ਲੇ, ਕੋਈ ਤਿੰਨਾਂ ਦਾ ਲਾ ਲੇ।
ਆ ਬੱਚਾ ਦਿਖਾ ਦਾਂਗੇ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਜੇ, ਉਹ ਨੀਲੀ ਦੀ ਕੱਟੀ ਜੇ, ਕੱਟੀ ਵੀ ਬੜੀ ਚੰਗੀ ਆ।
ਚਲੋ ਵੀ ਵਾਧੇ ਬੰਦੀ ਆ, ਮਗਰ ਕੱਟੀ ਵੀ ਤਿਆਰ ਹੋ ਜੂ। ਕੱਟੀ ਕੋਈ ਸਾਂਭ ਲੈਂਦਾ ਪਿਆਰ ਨਾਲ, ਸ਼ੌਂਕ ਨਾਲ ਸਾਂਭ ਲੈਂਦਾ।
ਹਾਂਜੀ,
ਤੇ ਮੈਂ ਕਿੰਨਵੇਂ ਸੂਏ ਮੰਨਦੇ ਆ?
ਮੈਂ ਤੇ ਵੀਰ ਜੀ ਆਪਦੀ ਸਮਝਣਾ ਇਹਨੂੰ ਭਾਵੇਂ ਤੀਸਰੇ ਮੰਨ ਲਈਏ ਭਾਵੇਂ ਚੌਥੇ ਮੰਨ ਲਈਏ, ਇੰਨੇ ਕੁ ਹੋਊਗੀ ਇਹ।
ਹਾਂ ਹਾਂ। ਅੱਛਾ ਦੁੱਧ ਦੁੱਧ ਦੀ ਕੀ ਸਥਿਤੀ, ਦੁੱਧ ਦੀ ਕੀ ਸਥਿਤੀ ਇਹਦੇ ਥੱਲੇ?
ਹਾਂਜੀ, ਘਰ ਵਾਲੇ ਆ ਤੇ ਤੀਸਰੇ ਆ। ਹਾਂਜੀ, ਦੁੱਧ ਵੀ ਜੀ ਇਹ ਥੋੜੇ ਦਸ ਲੀਟਰ ਆ, ਤੋਲਵਾ ਤੁਸੀਂ ਵੀਰ ਨੌ ਕਿਲੋ ਵੀਰ ਕੋਈ ਮੰਨ ਕੇ ਲੈ ਜੇ।
ਪੱਕਾ ਤੋਲਮਾ ਜਿਹੜਾ ਨੌ ਕਿਲੋ ਦਾ ਕੋਈ ਸੌਦਾ ਕਰੇ।
ਹਾਂ, ਨੌ ਕਿਲੋ ਦਾ। ਤੇ ਬਾਕੀ ਠੰਡੀ ਧੀਰੀ ਬੜੀ ਆ, ਭਾਵੇਂ ਇਹਨੂੰ ਥੱਲੇ ਦੀ ਇੱਧਰ ਦੀ ਬਹਿ ਕੇ ਲੰਘ ਜਾ, ਭਾਵੇਂ ਉੱਧਰ ਦੀ ਲੰਘ ਜਾ, ਤੇ ਕੋਈ ਕਹਿਣ ਵਾਲੀ ਗੱਲ ਨਹੀਂ ਆ।
ਲਓ ਵੀ ਦੋਸਤੋ ਦੁੱਧ ਹਾਂ ਠੰਡੀ ਧੀਰੀ ਆ। ਅੱਛਾ ਧਾਰਾਂ ਧੂਰਾਂ ਚੋਣ ਬਰਾਬਰ ਵੀ?
ਗਾੜ ਨਾਲ ਗਾੜ ਆਊਗੀ ਵੀਰ ਜੀ, ਪਛਾੜ ਨਾਲ ਪਛਾੜ ਆਊਗੀ। ਜਿਹੜੇ ਤੇ ਹੋਊਗਾ ਘਾਟ ਵਾਦਾ ਆਪਾਂ ਪਹਿਲੋਂ ਦੱਸਤਾ ਵੀ ਵੀਰ ਜੀ ਪੰਜ ਸੱਤ ਵਾਲਾ ਘੱਟ ਆ ਪਰਲੀ ਤੋਂ ਪਹਿਲੀ ਮੈਚ।
ਬਸ ਜੀ ਬਸ। ਲਓ ਦੋਸਤੋ ਦਸ ਕਿਲੋ ਵੈਸੇ ਦੁੱਧ ਆ, ਪਰ ਨੌ ਕਿਲੋ ਦਾ ਮੰਨ ਕੇ ਸੌਦਾ ਕਰਿਓ ਕੋਈ।
ਹਾਂਜੀ
ਮਗਰ ਕੱਟੀ ਆ, ਕੋਈ ਤਿੰਨਾਂ ਕੁ ਮਹੀਨਿਆਂ ਦਾ ਸੂਆ, ਕੋਈ ਵੀਰ ਕੋਈ ਸਾਢੇ ਤਿੰਨਾਂ ਤਿੰਨਾਂ ਕੁ ਦਾ ਲਾ ਲਿਓ। ਬੱਚਾ ਤੁਹਾਨੂੰ ਦਿਖਾ ਦੇਣਾ ਆਪਾਂ।
ਹਾਂਜੀ,
ਮਗਰ ਕੱਟੀ ਆ, ਚਲੋ ਸ਼ੌਂਕ ਨਾਲ ਉਹ ਵੀ ਤੁਸੀਂ ਸਾਂਭ ਲਓਗੇ, ਠੀਕ ਆ ਜੀ। ਇੱਕ ਦੇ ਨਾਲ ਇੱਕ
ਇੱਕ ਦੇ ਨਾਲ ਇੱਕ ਨਗ ਫ੍ਰੀ ਆ।
ਆ, ਇੱਕ ਦੇ ਨਾਲ ਇੱਕ ਹੈ, ਤੇ ਮਗਰ ਵੀ ਕੱਟੀ ਆ।
ਹਾਂਜੀ
ਬਾਕੀ ਆਹ ਥਣ ਲੇਵੇ ਤੋਂ ਆ, ਬੈਕ ਸਾਈਡ ਤੋਂ, ਠੀਕ ਆ।
ਹਾਂਜੀ
ਲਓ ਜੀ ਇਹ ਮਾਝਾ ਦੋਸਤੋ, ਕੋਈ ਚੌਥਾ ਸੂਆ ਮੰਨ ਕੇ ਸੌਦਾ ਕਰ ਲਿਓ, ਕੋਈ ਤੀਜਾ ਚੌਥਾ, ਜਿੱਦਾਂ ਵੀ ਕਿਸੇ ਵੀਰ ਦੀ ਸਮਝ ਆਉਂਦੀ ਉਦਾਂ ਤੁਸੀਂ ਸੌਦਾ ਕਰ ਲਿਓ। ਬਾਕੀ ਹਾਈਟ ਮੀਡੀਅਮ ਹੈ ਪੂਰੀ, ਵਜਨ ਵਜੂਦ ਵਾਲੀ ਹੈ, ਠੀਕ ਹੈ, ਜਿੰਨੀ ਵੀ ਆ ਵਜਨ ਲੋਡ ਵਾਲੀ ਹੈ। ਮਗਰ ਦੇ ਕੱਟੀ ਆ, ਨੌ ਕਿਲੋ ਮੰਨ ਕੇ ਸੌਦਾ ਕਰ ਲਿਓ, ਦਸ ਨੌ ਦਸ ਜਿਹੜੀ ਹੁਣ ਚੱਲਣ ਡਈ ਹੈ, ਠੀਕ ਹੈ।
ਵੀਰ ਜੀ ਦੁੱਧ ਆਪ ਹੀ ਕਿਲੋ ਘੱਟ ਦੱਸ ਦਈਦਾ ਵੀ ਵੀਰ ਦੇ ਅਗਲੇ ਘਰੇ ਜਾ ਕੇ ਵੀਰ ਕੋਈ ਫੋਨ ਨਾ ਕਰੇ ਵੀ ਹਾਂ ਵੀਰ ਦੁੱਧ ਤੂੰ ਇੰਨਾ ਦੱਸਿਆ ਸੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ ਤੋਕੜ ਜਿਹੜੀ ਇਹ ਉੱਚੇ ਬੱਚੇ ਦੇ ਵਿੱਚ ਆ, ਠੀਕ ਹੈ ਜੀ। ਤੋਕੜ ਆਪਾਂ ਪਹਿਲਾਂ ਦਿਖਾਈ ਸੀ, ਇਹ ਉੱਚੇ ਬੱਚੇ ਜਾਂ ਤਿੰਨ ਕੁ ਮਹੀਨਿਆਂ ਦੀ ਸੂਈ ਲਾ ਲਿਓ।
ਹਾਂਜੀ, ਉੱਚੇ ਬੱਚੇ, ਹਾਂ ਉੱਚੇ ਬੱਚੇ।
ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਬਾਅਦ ਵਿੱਚ ਕੋਈ ਵੀਰ ਐਸਟੀਮੇਟ ਲਾਉਂਦਾ, ਅੰਦਾਜ਼ਾ ਲਾਉਂਦਾ, ਉਸ ਤੁਹਾਡੇ ਲਈ ਵੀ ਸੌਖਾ ਰਹੂਗਾ।
ਹਾਂਜੀ,
ਆ ਲਓ ਜੀ, ਆ ਕੱਟੀ ਵੇਖ ਸਕਦੇ ਜੇ, ਆ ਮਗਰ ਕੱਟੀ ਆ।
ਨੀਲੀ ਦੀ ਕੱਟੀ ਜੀ।
ਠੀਕ ਆ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਆ ਤੇ ਮਗਰ ਜਿਹੜੀ ਇਹ ਭਾਵੇਂ ਕ੍ਰੋਸ ਮੰਨ ਸਕਦੇ ਜੇ, ਠੀਕ ਹੈ ਜੀ, ਨੀਲੀ ਦੇ ਮਾਲੀ ਤੋਂ ਅੱਗੇ ਇਹ ਪੈਦਾਇਸ਼ ਹੋਈ ਹੋਵੇ। ਮਗਰ ਕੱਟੀ ਆ ਕੋਈ ਤਿੰਨਾਂ ਕੁ ਮਹੀਨਿਆਂ ਦੀ, ਮਾੜਾ ਮਾੜਾ ਕੋਈ ਅੱਧਾ ਦਾ ਪੋਟਾ ਪੋਟਾ ਸਿੰਗ ਨਿਕਲੇ ਆ। ਤੇ ਇਹ ਜਿਹੜਾ ਦੋਸਤੋ ਇਸ ਮੱਝ ਦੀ ਡਿਟੇਲ ਆ, ਵੇਰਵਾ, ਠੀਕ ਆ। ਬਾਕੀ ਨੌ ਕਿਲੋ ਮੰਨ ਕੇ ਤੁਸੀਂ ਸੌਦਾ ਕਰਿਓ। ਵਜਨ ਵਜੂਦ ਤੁਸੀਂ ਦੇਖ ਹੀ ਲਿਆ, ਕਾਫੀ ਸੋਹਣੀ ਆ ਕਰਮਾਂ ਵਾਲੀ, ਸਿੰਗਲ ਹੱਡੀ ਦੇ ਵਿੱਚ। ਤੇ ਇਹਦਾ ਲੈਫਟ ਹੈਂਡ ਕੀ ਮੁੱਲ ਕਰਦੇ ਪਏ ਆ?
ਇਹਦਾ ਵੀਰ ਜੀ ਬਾਹਠ ਹਜ਼ਾਰ ਰੁਪਇਆ ਮੰਗਦੇ ਆ, ਵਿੱਚੋਂ ਮਾਨਤਾਨ ਕਰ ਦਾਂਗੇ।
ਅੱਛਾ ਜੀ, ਬਾਹਠ ਚੋਂ?
ਹਾਂਜੀ, ਬਾਹਠ ਚੋਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਤੇ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਆਹ ਥਣ ਦੇ ਇੱਕ ਵਾਰੀ ਤੁਹਾਨੂੰ ਫਿਰ ਸਾਈਡ ਦਿਖਾ ਦਿੰਨੇ ਆ, ਇੱਕ ਬਹਿਣੀ ਵਾਲੀ ਸਾਈਡ ਤੋਂ। ਆਹ ਲਓ ਜੀ, ਠੀਕ ਆ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ, ਮਗਰ ਕੱਟੀ ਆ।
ਹਾਂਜੀ
ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇੱਕ
ਵੀਰ ਜੀ ਆਪਣੇ ਮੁੱਲ ਉਹ ਹੁੰਦੇ ਆ ਵੀ ਜਿਵੇਂ ਵੀ ਥੋੜਾ ਬਹੁਤਾ ਛੋੜ ਛੱਪਾ ਹੀ ਹੁੰਦਾ ਜੀ।
ਆ
ਹਾਂਜੀ, ਕੋਈ ਕੋਈ ਜ਼ਿਆਦਾ ਨਹੀਂ ਆ ਵੀ ਵੀਰ ਕੋਈ ਆਖੇ ਪੰਜ ਹਜ਼ਾਰ ਘੱਟ ਜੋ, ਦਸ ਹਜ਼ਾਰ ਘੱਟ ਜੋ, ਉਹ ਕੰਮ ਨਹੀਂ ਜੀ ਆਪਣਾ।
ਠੀਕ ਹੈ ਜੀ,
ਵੀ ਆ ਪਝੱਤਰ ਮੰਗ ਕੇ ਜੀ, ਅੱਸੀ ਮੰਗ ਕੇ ਠਾਹ ਨੂੰ ਤੁਰੇ ਆਵਾਂਗੇ। ਆਪਣੇ ਵਜਨ ਨਿੱਕੇ ਨਿੱਕੇ ਮੁੱਲ ਨਿੱਕੇ ਨਿੱਕੇ ਕਰੀਦੇ ਆ।
ਸਹੀ ਹੈ ਜੀ।
ਹਾਂਜੀ,
ਅੱਛਾ ਵੀਰ ਲਫਟੈਨ, ਅਗਲੇ ਪਾਸੇ ਆਪਣੇ ਕੋਲ ਜਿਹੜੀ ਆਹ ਝੋਟੀ ਆ ਗਈ ਹੈ ਤੀਜੇ ਨੰਬਰ ਤੇ।
ਇਹ ਵੀ ਜੀ ਆਪਣੇ ਕੋਲ ਇਹ ਵੀ ਤੋਕੜ ਗੱਭਣ ਆ ਗਈ।
ਅੱਛਾ ਜੀ, ਲਓ ਵੀ ਤੋਕੜ ਗੱਭਣ ਅਗਲੀ ਝੋਟੀ ਦੋਸਤੋ ਤੁਹਾਨੂੰ ਦਿਖਾਉਣ ਲੱਗੇ ਆ।
ਹਾਂਜੀ,
ਅੱਛਾ, ਇਹ ਗੱਭਣ ਕਿੰਨੇ ਟਾਈਮ ਦੀ ਆ?
ਇਹ ਵੀ ਜੀ ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮੰਥ ਦੀ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਤੇ ਦੁੱਧ ਇਸ ਟਾਈਮ ਇਹਦੇ ਥੱਲੇ
ਹਾਂਜੀ, ਸਾਢੇ ਤਿੰਨ ਮੰਥ ਦੀ। ਦੁੱਧ ਵੀ ਜੀ ਇਸ ਲਈ ਪੰਜ ਕਿਲੋ ਆ, ਕੋਈ ਚਾਰ ਕਿਲੋ ਵੀਰ ਕੋਈ ਮੰਨ ਲੇ ਪੱਕਾ।
ਚਾਰ ਕਿਲੋ ਦਾ ਮੰਨ ਕੇ ਸੌਦਾ ਕਰੇ ਕੋਈ।
ਹਾਂ, ਢਾਈ ਕਿਲੋ ਉਹਲੇ, ਢਾਈ ਕਿਲੋ ਦਾ ਉਹਲੇ ਦੇ ਦਿੰਦੀ ਆ, ਤੇ ਤੁਸੀਂ ਵੀਰ ਕੋਈ ਦੋ ਕਿਲੋ ਮੰਨ ਲਏ, ਦੋ ਕਿਲੋ ਉਹਲੇ, ਦੋ ਕਿਲੋ ਉਹਲੇ।
ਅੱਛਾ ਜੀ, ਸਾਢੇ ਕੁ ਤਿੰਨ ਮੰਥ ਦੀ ਗੱਭਣ ਚੈੱਕ ਪਾਸ।
ਹਾਂ, ਸਾਢੇ ਤਿੰਨ ਮਹੀਨੇ ਦੀ।
ਠੀਕ ਹੈ ਜੀ, ਤੇ ਚਾਰ ਕੁ ਕਿਲੋ ਦੋਸਤੋ ਦੁੱਧ।
ਹਾਂਜੀ, ਹੈਗੀ ਵੀਰ ਜੀ ਪਹਿਲਣ ਜੇ, ਗਾਂ ਦੂਸਰੇ ਵਾਸਤੇ ਗੱਭਣ ਆ।
ਠੀਕ ਹੈ ਜੀ। ਲੈ ਵੀਰ ਲਫਟੈਨ, ਇੱਕ ਵਾਰੀ ਖੋਲ ਕੇ ਇੱਧਰ ਤੋਰ ਦਈਏ, ਬਾਹਰ ਕੱਢ ਕੇ ਦਿਖਾ ਦਈਏ।
ਹਾਂਜੀ
ਦੂਜੇ ਸੂਬੇ ਲਈ ਦੋਸਤੋ ਇਹ ਗੱਭਣ ਆ, ਠੀਕ ਆ, ਤੇ ਪਹਿਲੇ ਸੂਬੇ ਦੇ ਵਿੱਚ ਚੱਲ ਰਹੀ ਆ। ਕੋਈ ਚਾਰ ਕਿਲੋ ਮੰਨ ਕੇ ਸੌਦਾ ਕਰ ਸਕਦਾ, ਵੈਸੇ ਪੰਜ ਕਿਲੋ ਕਿਹਾ ਵੀਰ ਨੇ, ਪਰ ਚਾਰ ਕਿਲੋ ਦਾ ਘੱਟ ਤੋਂ ਘੱਟ ਕੋਈ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੀ।
ਹਾਂਜੀ,
ਆਹ ਲਓ ਜੀ,
ਇਹ ਵੀ ਵੀਰ ਜੀ ਸ਼ੀਸ ਲੱਗ ਬੜੀ ਆ, ਬਸ ਆਈ ਥੋੜੀ ਜਿਹੀ ਫਿੱਕੇ ਘਰੋਂ ਆ।
ਹਾਂ ਹਾਂ, ਆਹ ਲਓ,
ਹਾਂਜੀ, ਬਾਕੀ ਇਹ ਆ ਵੀ ਗਾਵਾਂ ਵਰਗੀ ਆ।
ਠੀਕ ਹੈ ਜੀ।
ਹਾਂਜੀ
ਸੋ ਦੂਜਣ ਜਿਹੜੀ ਦੋਸਤੋ ਕਿ ਦੂਜੇ ਸੂਬੇ ਲਈ ਗੱਭਣ ਆ, ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ।
ਹਾਂਜੀ, ਭਰਾ ਹਾਂ ਗਾਂ ਜਾ।
ਬਾਕੀ ਲਫਟੈਨ ਚੋਣ ਚਾਣ ਬਰਾਬਰ ਬਿਲਕੁਲ ਥਣਾਂ ਦੀ।
ਮੈਂ ਨਾ ਵੀ ਜੀ ਗਾੜ ਨਾ ਗਾੜ ਆਊਗੀ, ਪਛਾੜ ਨਾ ਪਛਾੜ ਆਊਗੀ ਇਹਦੀ।
ਲਓ ਜੀ, ਇਹ ਵੀ ਕੱਟੀ ਜਿਹੜੀ ਦੋਸਤੋ ਗੱਭਣ ਆ, ਤੋਕੜ ਗੱਭਣ ਆ, ਠੀਕ ਹੈ ਜੀ।
ਹਾਂਜੀ
ਚਾਰ ਕਿਲੋ ਦੁੱਧ, ਸਾਢੇ ਤਿੰਨ ਮਹੀਨੇ ਸਾਢੇ ਤਿੰਨ ਮਹੀਨਿਆਂ ਦੀ ਜਿਹੜੀ ਗੱਭਣ ਚੈੱਕ ਪਾਸ।
ਹਾਂਜੀ ਹਾਂਜੀ
ਆਪਣੇ ਹੱਥੀਂ ਤੁਸੀਂ ਕਰਵਾਈ ਹੈ ਵੀਰ ਲਫਟੈਨ, ਕੋਈ ਆਪਦੀ ਸਾਈ ਬੇਨਾ ਕਰਕੇ ਆਪ ਹੀ ਕਰਵਾ ਲਏ
ਵੀਰ ਜੀ ਵੀਰ ਜੀ ਆਪਾਂ ਤਸੱਲੀ ਕਰਾ ਕੇ ਲਿਆਂਦੀ ਪਿਛਲੇ ਘਰੋਂ, ਕਿਉਂਕਿ ਆਪਣੇ ਕਿਹੜੇ ਘਰ ਦੀਆਂ ਵਾ, ਆਪਾਂ ਪਿਛਲੇ ਘਰੋਂ ਚੈੱਕ ਕਰਾ ਕੇ ਲਿਆਂਦੀਆਂ ਵਾ।
ਨਾ ਨਾ।
ਬਾਕੀ ਵੀ ਜਿਹੜਾ ਕੋਈ ਖਰੀਦਦਾ ਵਾ ਉਹ ਭਾਵੇਂ ਆਪਦਾ ਡਾਕਟਰ ਲਿਆ ਕੇ ਆ ਕੇ ਚੈੱਕ ਕਰਾ ਕੇ ਲੈ ਜੇ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਨਗ ਨੇ ਅੱਜ ਤੋਕੜ ਗੱਭਣ ਦੋ ਨਗ ਤੁਹਾਨੂੰ ਦਿਖਾਤੇ ਆ। ਇੱਕ ਜਿਹੜੀ ਮੱਝ ਦਿਖਾਤੀ ਆ ਤੁਹਾਨੂੰ ਉੱਚੇ ਬੱਚੇ ਦੇ ਵਿੱਚ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ।
ਫੜ।
ਇਹ ਤਿੰਨ ਪਸ਼ੂ ਅੱਜ ਵੀਰ ਲਫਟੈਨ ਦੇ ਕੋਲੇ ਵਿਕਾਊ ਨੇ, ਠੀਕ ਆ ਜੀ।
ਸੋ ਬਾਕੀ ਨਗ ਜਿਹੜਾ ਵੀ ਪਸੰਦ ਆ ਜਾਊਗਾ ਜਿਹੜੇ ਵੀ ਕਸਟਮਰ ਨੂੰ, ਜਿਹੜੇ ਵੀ ਗਾਹਕ ਨੂੰ, ਆਪਦੀ ਘਰ ਆਣ ਕੇ ਤੁਸੀਂ ਨਰਕ ਪਰਖਾ ਤਸੱਲੀ ਕਰ ਲਿਓ ਗੱਭਣ ਪਸ਼ੂ ਦੀ। ਬਾਕੀ ਚੁਆਈ ਤੇ ਆ, ਸਾਰੇ ਦੁੱਧ ਤੇ ਆ, ਜਿੱਦਾਂ ਮਰਜ਼ੀ ਕੋਈ ਆਪਦੀ ਥਣਾਂ ਦੀ ਪਾਸ ਕਰ ਸਕਦਾ। ਤੇ ਹੋਰ ਗੱਲ ਲਫਟੈਣ ਕੋਈ?
ਬਸ ਵੀਰ ਜੀ ਇਹੋ ਹੀ ਹੈ ਵੀ ਵੀਰਾਂ ਨੂੰ ਬੇਨਤੀ ਆ ਵੀ ਜਿਹੜਾ ਕੋਈ ਵੀਰ ਆਉਂਦਾ ਵਾ ਆਪਦੀ ਚੈੱਕ ਕਰਾ ਕੇ ਭਾਵੇਂ ਲੈ ਜੇ, ਕੋਈ ਚੱਕਰ ਨਹੀਂ ਆ।
ਹਾਂ
ਜੇ ਕੋਈ ਸਾਡੀ ਆਪ ਤਸੱਲੀ ਤੇ ਖੜਦਾ, ਉਹਦੀ ਗਰੰਟੀ ਹੋਊਗੀ ਵੀਰ ਜੀ।
ਆ ਜੋ ਦੱਸਿਆ ਜਾਊਗਾ ਉਹਦੀ ਤਸੱਲੀ ਗਰੰਟੀ ਹੋਊਗੀ।
ਹਾਂ, ਉਹਦੀ ਤਸੱਲੀ ਹੋਊਗੀ।
ਤੇ ਲਫਟੈਣ ਬੋਲ ਦਈਏ ਨੰਬਰ ਵੀਰ।
ਨੰਬਰ ਵੀਰ ਜੀ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਹਾਂਜੀ
ਤੇ ਵੀਰ ਜੀ ਇੱਕ ਬੇਨਤੀ ਵੀਰਾਂ ਗਾੜੀ ਵੀ ਪਿੰਡ ਆਸਲਿਆ ਪੱਟੀ ਸ਼ਹਿਰ ਦੇ ਨਾਲ ਆ।
ਆ
ਕਈ ਵੀਰ ਨਾ ਅੱਗੇ ਵੀ ਪੀਲੀ ਵੀਡੀਓ ਦੇ ਵਿੱਚ ਬੜੇ ਖੱਜਲ ਹੋਏ ਆ, ਉਹ ਖੇਮ ਕਰਨ ਲਾਗੇ ਚੱਲ ਜਾਂਦੇ ਆ, ਆਸਲ ਪੂਰੇ ਚੱਲ ਜਾਂਦੇ ਆ।
ਆਸਲ ਭੂਰੇ, ਆਸਲ ਭੂਰੇ ਉਹ ਅਮਰਕੋਟ ਦੇ ਲਾਗੇ ਆ, ਉਧਰ ਖੇਮਕਰਨ ਦੇ ਲਾਗੇ ਆ।
ਹਾਂਜੀ, ਉਹ ਅਮਰਕੋਟ ਦੇ ਲਾਗੇ ਆ। ਇਹ ਜਿਗਰ ਆ, ਜਿਹੜਾ ਵੀਰ ਨੇ ਆਉਣਾ ਵਾ ਪੱਟੀ ਦਾਣਾ ਮੰਡੀ ਆ ਕੇ ਮੈਨੂੰ ਕਾਲ ਕਰ ਲੇ, ਉੱਥੋਂ ਮੈਂ ਆ ਕੇ ਲੈ ਜਾਇਆ ਕਰੂੰਗਾ ਤੁਹਾਨੂੰ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਪੱਟੀ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ, ਮੈਂ ਕਹਿ ਦਿੱਤਾ ਸੀ ਵੀ ਪੱਟੀ ਤਹਿਸੀਲ ਵੀ ਆ, ਪੱਟੀ ਸ਼ਹਿਰ ਵੀ ਆ, ਬਿਲਕੁਲ ਨਾਲ ਲੱਗ ਜਾਂਦਾ ਦਾਣਾ ਮੰਡੀ ਦੇ।
ਹਾਂਜੀ
ਇਹ ਪਿੰਡ ਆਸਲ ਭੱਗੂਪੁਰ ਪਿੰਡ ਬਿਲਕੁਲ ਲੱਗ ਗਿਆ, ਮੋਟੀ ਜੀ ਨਿਸ਼ਾਨੀ ਆ, ਭੱਗੂਪੁਰ ਪਿੰਡ ਇੱਕ ਹੀ ਆ ਇਧਰਲੀ ਸਾਈਡ, ਤੇ ਭੱਗੂਪੁਰ ਦੇ ਬਿਲਕੁਲ ਲਾਗੇ ਜਿਹੜਾ ਪਿੰਡ ਆਸਲ।
ਹਾਂਜੀ।
ਤੇ ਨੰਬਰ ਵੀਰ ਲੈਫਟ ਹੈਂਡ ਦੇ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।